ਮਨਰੇਗਾ ਮਜ਼ਦੂਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਡੀਸੀ ਦਫ਼ਤਰ Fazilka ਦਾ ਘਿਰਾਵ ਕਰਕੇ ਰੋਸ ਪ੍ਰਦਰਸ਼ਨ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਨਰੇਗਾ ਮਜ਼ਦੂਰਾਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਨਰੇਗਾ ਮਜ਼ਦੂਰ ਯੂਨੀਅਨ ਦੇ ਨੇਤਾਵਾਂ ਨੇ ਕਿਹਾ ਕਿ ਕਈ ਪਿੰਡਾਂ ਵਿੱਚ ਨਰੇਗਾ ਤਹਿਤ ਗਲਤ ਹਾਜ਼ਰੀਆਂ ਭਰੀਆਂ ਜਾ ਰਹੀਆਂ ਹਨ, ਜਿਸ ਬਾਰੇ ਸੰਬੰਧਿਤ ਅਧਿਕਾਰੀਆਂ ਨੂੰ ਲਿਖਤੀ ਸ਼ਿਕਾਇਤਾਂ ਦੇਣ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਡੀਸੀ ਦਫ਼ਤਰ Fazilka ਦਾ ਘਿਰਾਵ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਇਹ ਜੀ ਅੱਜ ਪ੍ਰਦਰਸ਼ਨ ਕਰ ਰਹੇ ਹਾਂ ਵੀ ਸਾਡੀਆਂ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਦਰਖਾਸਤਾਂ ਸੀ, ਉਹ ਜਿਹੜੀਆਂ ਡੀਸੀ Fazilka ਕੋਲ ਚੱਲ ਰਹੀਆਂ ਸੀ, ਬੀਡੀਪੀਓ ਦਫ਼ਤਰ ਵੀ ਚੱਲ ਰਹੀਆਂ ਸੀ, ਪਰ ਇਹਨਾਂ ਅਧਿਕਾਰੀਆਂ ਨੇ ਇੱਥੋਂ ਦਾ ਜਿਹੜਾ ਕੋਈ ਕਾਰਵਾਈ ਜਿਹੜੀ ਹੈ ਦੋਸ਼ੀਆਂ ਤੇ ਨਹੀਂ ਕੀਤੀ ਹੈ। ਜਿਹੜੇ ਪਿੰਡਾਂ ਦੇ ਵਿੱਚ ਮੇਟ ਸੀ, ਉਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਆਪਣੇ ਮਨਮਰਜ਼ੀ ਦੇ ਨਾਲ ਹਾਜ਼ਰੀਆਂ ਪਾਈਆਂ, ਜਿਨ੍ਹਾਂ ਦੀਆਂ ਅਸੀਂ ਸਮੇਂ-ਸਮੇਂ ਤੇ ਜਿਹੜਾ ਹੈ ਲਿਖਤੀ ਦਰਖਾਸਤਾਂ ਦੇ ਕੇ ਸੂਚਨਾ ਭੇਜੀ ਇਹਨਾਂ ਨੂੰ, ਪਰ ਇਹਨਾਂ ਨੇ ਕਾਰਵਾਈ ਨਹੀਂ ਕੀਤੀ। ਹੁਣ ਕੀ ਹੋਇਆ ਕਿ ਜਿਹੜੇ ਪਿੰਡਾਂ ਦੇ ਵਿੱਚ ਜਿੱਦਾਂ ਮਸਟਰੋਲ ਚੱਲ ਰਹੇ ਸੀ, ਤਾਂ ਕਈ ਪਿੰਡਾਂ ਦੇ ਵਿੱਚ ਉਹ ਚੱਲਦੇ ਹੋਏ ਮਸਟਰੋਲ ਇਹਨਾਂ ਨੇ ਜ਼ੀਰੋ ਕਰਤੇ, ਕਿਉਂਕਿ ਉਹ ਮਸਟਰੋਲ ਮਜ਼ਦੂਰਾਂ ਦੇ ਸੀ। ਇਹਨਾਂ ਦੇ ਵਿੱਚ ਜਿੱਥੇ ਇਹਨਾਂ ਦਾ ਪੰਜਾਹ ਪੰਜਾਹ ਚੱਲਦਾ, ਉੱਥੇ ਇਹ ਕੰਮ ਲਗਾਤਾਰ ਜਿਹੜਾ ਮਨਰੇਗਾ ਦਾ ਕੰਮ ਚਲਾਉਂਦੇ ਨੇ। ਹੁਣ ਜਿਹੜਾ ਪਿਛਲੇ ਪਿੰਡ ਭਾਗੂ ਦੇ ਵਿੱਚ ਕੰਮ ਚੱਲਿਆ ਸੀ, ਉਹਦੀ ਦਰਖਾਸਤ ਸਤਾਈ ਅਠਾਈ ਤਰੀਕ ਨੂੰ ਬੀਡੀਪੀਓ ਅਬੋਹਰ ਨੂੰ ਦਿੱਤੀ ਗਈ ਸੀ, ਜਿਹਦੇ ਵਿੱਚ ਮੇਟਾਂ ਨੇ ਆਪਣੀ ਮਨਮਰਜ਼ੀ ਦੇ ਨਾਲ ਇੱਕ ਦੂਜੇ ਦੀ ਰੀਸ ਕਰਕੇ ਇੱਕ ਹਜ਼ਾਰ ਚੌਂਹਠ ਹਾਜ਼ਰੀਆਂ ਪਾਈਆਂ, ਜਿਹਦਾ ਹਰਜਾਨਾ ਪੰਜਾਹ ਮਨਰੇਗਾ ਕਿਰਤੀਆਂ ਨੂੰ ਭੁਗਤਣਾ ਪਿਆ, ਜਦ ਕਿ ਇਹ ਸਰਾਸਰ ਧੱਕਾ ਸੀ। ਜਦੋਂ ਅਸੀਂ ਦਰਖਾਸਤ ਦੇ ਚੁੱਕੇ ਸੀ ਤਾਂ ਉਸ ਦਰਖਾਸਤ ਤੇ ਅਸੀਂ ਬਣਦੀ ਕਾਰਵਾਈ ਦੀ ਮੰਗ ਕੀਤੀ ਸੀ, ਪਰ ਪ੍ਰਸ਼ਾਸਨ, ਇਹਨਾਂ ਅਧਿਕਾਰੀਆਂ ਨੇ ਜਿਹੜਾ ਬਿਨਾਂ ਉਹਦੀ ਕਾਰਵਾਈ ਕੀਤੇ, ਬਿਨਾਂ ਕੰਮ ਦੀ ਜਾਂਚ ਕੀਤੇ, ਉਹ ਮਸਟਰੋਲ ਦੋ ਸੌ ਪੈਂਹਠ ਰੁਪਏ ਦੇ ਹਿਸਾਬ ਦੇ ਨਾਲ ਆਨਲਾਈਨ ਕਰਤਾ, ਜਿਹਦੇ ਕਾਰਨ ਮਨਰੇਗਾ ਕਿਰਤੀਆਂ ਦੇ ਵਿੱਚ ਭਾਰੀ ਰੋਸ ਸੀ। ਉਹਦੇ ਲਈ ਵੀ ਅਸੀਂ ਮੰਗ ਕੀਤੀ ਸੀ ਡੀਸੀ ਮੈਡਮ ਤੋਂ ਕਿ ਇਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਇਹਨਾਂ ਨੇ ਉਹ ਵੀ ਨਹੀਂ ਕੀਤਾ। ਅੱਜ ਸਾਡੇ ਕੋਲੇ ਜ਼ਿਲ੍ਹਾ Fazilka ਦੇ ਅਲੱਗ-ਅਲੱਗ ਬਲੋ- ਬਲਾਕਾਂ ਦੇ ਅਲੱਗ-ਅਲੱਗ ਪਿੰਡਾਂ ਤੋਂ ਸਾਥੀ ਪਹੁੰਚੇ ਨੇ। ਉਹਨਾਂ ਨੂੰ ਪਿਛਲੇ ਦੋ ਮਹੀਨਿਆਂ ਤੋਂ ਜਿਹੜਾ ਮਨਰੇਗਾ ਦੇ ਵਿੱਚ ਕੰਮ ਨਹੀਂ ਮਿਲ ਰਿਹਾ, ਜਦ ਕਿ ਮਨਰੇਗਾ ਗ੍ਰਾਮ ਰੋਜ਼ਗਾਰ ਸੇਵਕ ਦਾ ਇਹ ਕਹਿਣਾ ਹੈ ਕਿ ਜੀ ਲੇਬਰ ਦੇ ਕੰਮ ਬੰਦ ਹੋ ਗਏ, ਜਦ ਕਿ ਸਾਡੀ ਮਨਰੇਗਾ ਦਾ ਜਿਹੜਾ ਲੇਬਰ ਦੀ ਪੇਮੈਂਟ ਸੀ, ਉਹਨਾਂ ਵਿੱਚੋਂ ਇਹਨਾਂ ਨੇ ਜਿਹੜੇ ਖਾਲੇ ਦੇ ਕੰਮ ਚਲਾਏ ਹੋਏ ਨੇ, ਜਿੱਥੇ ਜਿਹਦੇ ਵਿੱਚ ਇੰਟਰਲੋਕ ਲਵਾਈ ਇਹਨਾਂ ਨੇ, ਖੜਵੰਜਾ ਲਵਾਇਆ, ਖਾਲੇ ਪੱਕੇ ਖਾਲਿਆਂ ਦੀ ਰਿਪੇਅਰ ਕਰਾ ਲਈ ਨੇ। ਹੋਰ ਵੀ ਕਈ ਥਾਵਾਂ ਤੇ, ਜਿੱਦਾਂ ਹਿੰਮਤਪੁਰੇ ਪਿੰਡ ਦੇ ਵਿੱਚ ਇੱਕ ਮੁੰਡੇ ਨੇ ਪੇਂਟ ਕੀਤਾ ਸਕੂਲ ਦੇ ਵਿੱਚ, ਉਸ ਟਾਈਮ ਦੀ ਜਿਹੜੀ ਦਿਹਾੜੀ ਉਹਦੀ ਬਣਦੀ ਸੀ, ਉਹ ਉਹਨੂੰ ਅੱਜ ਮਨਰੇਗਾ ਦੇ ਵਿੱਚ ਪੂਰੀ ਕਰ ਰਿਹਾ, ਉਹਦੀ ਅੱਜ ਵੀ ਅਟੈਂਡੈਂਸ ਲੱਗੀ ਹੋਈ ਹੈ। ਇਹ ਇਹ ਜਿਹੜੇ ਨਜਾਇਜ਼ ਕੰਮ ਹੋ ਰਹੇ ਨੇ, ਇਹ ਅਸੀਂ ਬਿਲਕੁਲ ਨਹੀਂ ਹੋਣ ਦੇਣੇ।
ਕਿੰਨੇ ਕੁ ਪਿੰਡਾਂ 'ਚ ਇਸ ਤਰ੍ਹਾਂ ਚੱਲ ਰਿਹਾ ਜੀ?
ਇਹ ਜੀ ਤਕਰੀਬਨ ਸਾਡੇ ਕੋਲ Fazilka ਜ਼ਿਲ੍ਹੇ ਦੇ ਪੈਂਤੀ ਪਿੰਡਾਂ ਦੀ ਰਿਪੋਰਟ ਹੈ, ਜਿਹਦਾ ਅਸੀਂ ਬਾਇਓਡਾਟਾ ਅੱਜ ਵੀ ਲੈ ਕੇ ਆਏ ਹਾਂ। ਅੱਜ ਅਸੀਂ ਕੋਈ ਮੰਗ ਪੱਤਰ ਨਹੀਂ ਦਿੱਤਾ, ਸਿਰਫ ਸਾਡੀ ਦਰਖਾਸਤਾਂ ਤੇ ਕਾਰਵਾਈ ਕਰਾਉਣ ਦੇ ਲਈ ਜਿਹੜਾ ਇਹ ਰੋਸ ਮੁਜ਼ਾਹਰਾ ਜਿਹੜਾ ਹੋ ਰਿਹਾ। ਇਹ ਪ੍ਰਦਰਸ਼ਨ ਅੱਜ ਅਸੀਂ ਸੁਬਾਹ ਹੀ ਆਏ ਹਾਂ। ਕੱਲ ਅਸੀਂ ਇਹਨਾਂ ਨੂੰ ਸੂਚਨਾ ਦਿੱਤੀ ਸੀ, ਅਠਾਈ ਤਰੀਕ ਨੂੰ ਇੱਕ ਅਸੀਂ ਲੈਟਰ ਮੈਂ ਬੀਡੀਓ ਸਾਹਿਬ ਨੂੰ ਦੇ ਕੇ ਗਈ ਸੀ ਵੀ ਜੇਕਰ ਇਹਨਾਂ ਦਰਖਾਸਤਾਂ ਤੇ ਬਣਦੀ ਕਾਰਵਾਈ ਨਹੀਂ ਕੀਤੀ ਤਾਂ ਅਸੀਂ ਆਪਣੇ ਹੱਕਾਂ ਲਈ ਜਿਹੜਾ ਸੜਕਾਂ ਤੇ ਉਤਰਾਂਗੇ।